ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਮੌਸਮ ਜੀ ਬਦਲ ਗਿਆ, ਗਰਮੀਆਂ ਸ਼ੁਰੂ ਹੋ ਗਈਆਂ ਤੇ ਕੱਦੂ ਵੀ ਆਉਣ ਲੱਗ ਗਏ ਆ। ਤੇ ਅੱਜ ਆਪਾਂ ਬਣਾਵਾਂਗੇ ਕੱਦੂਆਂ ਦੇ ਕੋਫਤਿਆਂ ਦਾ ਰਾਇਤਾ ਬਣਾਵਾਂਗੇ। ਤੇ ਆਪਣਾ ਰਾਇਤਾ ਗਰਮੀਆਂ ਦੇ ਵਿੱਚ ਬਹੁਤ ਹੀ ਆਪਣੇ ਸਰੀਰ ਵਾਸਤੇ ਵਧੀਆ ਹੈਗਾ, ਸਰੀਰ ਨੂੰ ਠੰਡ ਦਿੰਦਾ ਤੇ ਕੱਦੂ ਵੀ ਬਹੁਤ ਠੰਡੇ ਹੁੰਦੇ ਆ। ਤੇ ਕੱਦੂ ਬਾਜ਼ਾਰ ਵਿੱਚ ਆ ਗਏ ਤੇ ਬਹੁਤ ਹੀ ਸੋਹਣੇ ਆ ਤੇ ਕੱਚੇ ਕੱਚੇ ਹੈਗੇ। ਤੇ ਅੱਜ ਆਪਾਂ ਇਹਦੇ ਬਣਾਵਾਂਗੇ ਕੋਫਤੇ। ਇੱਕ ਆਪਾਂ ਛੋਟਾ ਜਿਹਾ ਕੱਦੂ ਲਿਆ ਤੇ ਇੱਧਰ ਇੱਕ ਪਿਆਜ਼ ਕੱਟ ਲਿਆ ਬਰੀਕ ਤੇ ਇੱਧਰ ਹਰਾ ਧਨੀਆ। ਤੇ ਜਿਹੜੇ ਮਸਾਲੇ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰ। ਇੱਧਰ ਆਪਾਂ ਬੇਸਣ ਲਿਆ, ਜਿੰਨੀ ਜ਼ਰੂਰਤ ਆਪਾਂ ਉਨਾ ਬੇਸਣ ਪਾਵਾਂਗੇ। ਹੁਣ ਆਪਾਂ ਕੱਦੂ ਨੂੰ ਕੱਦੂਕਸ ਕਰਦੇ ਹਾਂ। ਆਪਾਂ ਇਹਨੂੰ ਆਪਾਂ ਜੀ ਕੱਦੂ ਦੇ ਨਾ ਇੱਧਰ ਇੱਕ ਦੋਨੇ ਸਾਈਡਾਂ ਤੋਂ ਲਾਹ ਕੇ ਤੇ ਆਪਾਂ ਇਹਨੂੰ ਨਾ ਛਿਲਕਾ ਉਤਾਰ ਲਿਆ ਤੇ ਫਿਰ ਧੋ ਲਿਆ ਤੇ ਆਪਾਂ ਸੁਕਾ ਵੀ ਲਿਆ ਇਹਨੂੰ। ਹੁਣ ਨਾ ਆਪਾਂ ਇਹਨੂੰ ਕੱਦੂਕਸ ਕਰਾਂਗੇ। ਤੇ ਇੱਧਰ ਆਪਾਂ ਛੋਟਾ ਜਿਹਾ ਕਟੋਰਾ ਲੈ ਲਿਆ, ਇਹਦੇ ਉੱਤੇ ਆਪਾਂ ਵਿਛਾ ਲਾਂਗੇ ਕੱਪੜਾ। ਤੇ ਹੁਣ ਆਪਾਂ ਲੈ ਲਾਂਗੇ ਕੱਦੂਕਸ। ਤੇ ਹੁਣ ਆਪਾਂ ਇੱਧਰ ਬਰੀਕ ਸਾਈਡ ਹੈ ਨਾ, ਤੇ ਇਹਦੇ ਵਿੱਚ ਕਰਾਂਗੇ। ਤੇ ਪੌਣਾ ਮੈਂ ਤੁਹਾਨੂੰ ਆਪਾਂ ਰੱਖਿਆ ਪਾਣੀ ਛਾਨਣ ਵਾਸਤੇ। ਇਸ ਤਰ੍ਹਾਂ ਕਰਕੇ ਹੁਣ ਮੈਂ ਨਾ ਕੱਦੂਕਸ ਕਰ ਦੂੰਗੀ ਇਹਨੂੰ, ਬਰੀਕ ਸਾਈਡ ਤੋਂ ਕਰਾਂਗੇ। ਆਪਾਂ ਨਾ ਕੱਦੂਕਸ ਕਰ ਲਿਆ, ਦੇਖੋ ਵਿੱਚ ਨਾ ਗੁੱਦ ਹੈ ਨਹੀਂ ਗੀ, ਕੱਚਾ ਕੱਦੂ ਹੈ ਤੇ ਸਾਰਾ ਕੱਦੂਕਸ ਹੋ ਗਿਆ, ਬਹੁਤ ਹੀ ਵਧੀਆ ਹੋ ਗਿਆ। ਤੇ ਹੁਣ ਨਾ ਆਪਾਂ ਪਾਣੀ ਨਾ ਹੱਥਾਂ ਨਾਲ ਵੀ ਨਿਚੋੜ ਸਕਦੇ ਹਾਂ ਕੱਦੂ ਦਾ। ਤੇ ਮੈਂ ਨਾ ਕੱਪੜੇ ਦੇ ਵਿੱਚ ਪਾ ਕੇ ਫੇਰ ਪਾਣੀ ਕੱਢਾਂਗੇ ਆਪਾਂ ਇਹਦਾ। ਹੁਣ ਆਪਾਂ ਇਹ ਨਾ ਪਾਣੀ ਕੱਢ ਲੈਂਦੇ। ਹੁਣ ਆਪਾਂ ਨਾ ਪੌਣੇ ਨੂੰ ਇਸ ਤਰ੍ਹਾਂ ਕਰਕੇ ਨਾ ਇਕੱਠਾ ਕਰ ਲਾਂਗੇ ਤੇ ਹੁਣ ਆਪਾਂ ਇਹਦਾ ਪਾਣੀ ਕੱਢਾਂਗੇ। ਪਾਣੀ ਨਾ ਬਹੁਤ ਹੀ ਆਸਾਨੀ ਨਾਲ ਨਿਕਲ ਜਾਂਦਾ, ਦੇਖੋ ਕਿੰਨਾ ਪਾਣੀ ਨਿਕਲਦਾ ਨਾ। ਆਪਾਂ ਇਹੀ ਪਾਣੀ ਆਪਾਂ ਨੂੰ ਜ਼ਰੂਰਤ ਪਈ ਨਾ ਤੇ ਆਪਾਂ ਕੋਫਤਿਆਂ ਦੇ ਵਿੱਚ ਪਾਵਾਂਗੇ। ਫਿਰ ਇਸ ਤਰ੍ਹਾਂ ਕਰਕੇ ਆਪਾਂ ਸਾਰਾ ਪਾਣੀ ਕੱਢ ਲਾਂਗੇ। ਜਦੋਂ ਹੱਥਾਂ ਨਾਲ ਕੱਢਦੇ ਨਾ ਤਾਂ ਸਾਰੇ ਕੱਦੂ ਹੱਥ ਨਾਲ ਹੀ ਲੱਗ ਜਾਂਦੇ। ਅੱਜ ਆਪਾਂ ਪਾਣੀ ਕੱਢ ਲਿਆ, ਦੇਖ ਲਿਓ, ਨਾਲੇ ਕੱਪੜੇ ਨਾਲ ਨਹੀਂ ਆਪਣਾ ਕੱਦੂ ਲੱਗਿਆ ਤੇ ਨਾਲੇ ਆਪਣੇ ਹੱਥਾਂ ਨਾਲ ਨਹੀਂ ਲੱਗਿਆ। ਤੇ ਦੇਖੋ ਬਹੁਤ ਹੀ ਵਧੀਆ ਇਹਦਾ ਪਾਣੀ ਨਿਕਲ ਗਿਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਇਹਦਾ ਕਚੂੰਬਰ ਕੱਢ ਲਾਂਗੇ ਹੱਥਾਂ ਨਾਲ ਹੀ। ਤੇ ਹੁਣ ਆਪਾਂ ਇਹਦੇ ਵਿੱਚ ਨਾ ਹਰਾ ਧਨੀਆ ਤੇ ਆ ਪਿਆਜ਼ ਹੈ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਨਾਲ ਦੀ ਨਾਲ ਤੁਹਾਨੂੰ ਮੈਂ ਦੱਸੂਗੀ ਮਸਾਲੇ ਪਾਵਾਂਗੇ। ਹੁਣ ਆਪਾਂ ਨਾ ਅੱਧਾ ਕੁ ਚਮਚ ਨਮਕ ਪਾ ਦਿਆਂਗੇ ਇਹਦੇ ਵਿੱਚ ਤੇ ਚਮਚ ਦਾ ਚੌਥਾ ਹਿੱਸਾ ਹਲਦੀ ਪਾ ਦਿਆਂਗੇ ਤੇ ਅੱਧਾ ਕੁ ਚਮਚ ਆਪਾਂ ਲਾਲ ਮਿਰਚ ਪਾ ਦਿਆਂਗੇ। ਤੇ ਹੋਰ ਕੋਈ ਮਸਾਲੇ ਨਹੀਂ ਆਪਾਂ ਵਿੱਚ ਪਾਉਂਦੇ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਮਿਕਸ।
ਨਮਕ ਮਿਰਚ ਨਾ ਆਪਾਂ ਵਿੱਚ ਮਿਕਸ ਕਰ ਲਿਆ ਤੇ ਆਪਾਂ ਰਾਇਤਾ ਬਣਾ ਰਹੇ ਹਾਂ ਦੋ ਤਿੰਨ ਮੈਂਬਰਾਂ ਦੇ। ਛੋਟਾ ਜਿਹਾ ਕੱਦੂ ਤਾਂ ਲਿਆ ਸੀ, ਜੇ ਆਪਾਂ ਜ਼ਿਆਦਾ ਬਣਾਉਣਾ ਤਾਂ ਆਪਾਂ ਕੱਦੂ ਵੱਡਾ ਵੀ ਲੈ ਸਕਦੇ ਹਾਂ। ਵੈਸੇ ਇਹਦੇ ਨਾਲ ਨਾ ਤਿੰਨਾਂ ਦਾ ਬਣਾਉਣੇ ਤੇ ਚਾਰਾਂ ਪੰਜਾਂ ਦਾ ਹੀ ਰਾਇਤਾ ਤਿਆਰ ਹੋ ਜਾਊਗਾ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਨਾ ਬੇਸਣ ਪਾ ਦਿਆਂਗੇ। ਜਿੰਨੀ ਕੁ ਜ਼ਰੂਰਤ ਹੈ ਨਾ ਆਪਾਂ ਉਨਾ ਹੀ ਪਾਵਾਂਗੇ, ਬਾਹਲਾ ਨਹੀਂ ਪਾਉਂਦੇ, ਫਿਰ ਬੇਸਣ ਦਾ ਹੀ ਸਵਾਦ ਆਈ ਜਾਊਗਾ। ਇਸ ਤਰ੍ਹਾਂ ਕਰਕੇ ਇਹਨੂੰ ਨਾਲ ਦੀ ਨਾਲ ਮਿਕਸ ਕਰੀ ਚੱਲਾਂਗੇ। ਹੁਣ ਆਪਾਂ ਨਾ ਥੋੜ੍ਹਾ ਜਿਹਾ ਬੇਸਣ ਵਿੱਚ ਇਹਦੇ ਹੋਰ ਪਾਵਾਂਗੇ। ਆ ਵੱਡਾ ਚਮਚਾ ਨਾ ਅੱਧਾ ਕੁ ਪਾ ਲਾਂਗੇ ਬਸ। ਹੁਣ ਆਪਾਂ ਇਹਨੂੰ ਤਿਆਰ ਕਰਕੇ ਤੇ ਫਿਰ ਆਪਾਂ ਇਹਦੇ ਕੋਫਤੇ ਬਣਾਵਾਂਗੇ। ਹਾਂਜੀ, ਆਪਣਾ ਕੋਫਤਿਆਂ ਦਾ ਆਟਾ ਵਧੀਆ ਤਿਆਰ ਹੋ ਗਿਆ ਤੇ ਆਪਾਂ ਨੂੰ ਨਾ ਪਾਣੀ ਜਿਹੜਾ ਆਪਾਂ ਕੱਢਿਆ ਸੀ, ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪਈ ਇਹਦੀ। ਤੇ ਇਹਨੂੰ ਹੁਣ ਆਪਾਂ ਰੱਖ ਲੈਨੇ ਕੋਲੇ ਹੀ, ਮਾੜਾ ਜਿਹਾ ਹੱਥ ਨੂੰ ਗਿੱਲਾ ਕਰਕੇ ਨਾ ਫਿਰ ਆਪਾਂ ਕੋਫਤੇ ਬਣਾਵਾਂਗੇ। ਹੁਣ ਇੱਧਰ ਆਪਣਾ ਤੇਲ ਗਰਮ ਰੱਖਿਆ ਹੋਇਆ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਨੂੰ ਛੋਟੇ ਛੋਟੇ ਬਣਾਵਾਂਗੇ ਰਾਇਤੇ ਵਾਸਤੇ। ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ ਆਪਾਂ ਗੋਲ ਵੀ ਬਣਾ ਰੱਖਦੇ ਹਾਂ। ਵੈਸੇ ਮੈਂ ਇਸ ਤਰ੍ਹਾਂ ਚਮਟੇ ਚਪਟੇ ਜਿਹੇ ਬਣਾਉਂਗੀ, ਕਿਉਂਕਿ ਅੰਦਰ ਤੱਕ ਪੱਕ ਜਾਂਦੇ, ਗੋਲ ਫਿਰ ਨਾ ਪੱਕਦੇ ਨਹੀਂ ਨਾ। ਇਸ ਤਰ੍ਹਾਂ ਕਰਕੇ ਆਪਾਂ ਛੋਟੇ ਛੋਟੇ ਬਣਾ ਲਾਂਗੇ। ਥੋੜ੍ਹਾ ਥੋੜ੍ਹਾ ਆਪਾਂ ਲੈ ਕੇ ਨਾ ਆਪਣਾ ਆਟਾ ਤੇ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਬਣਾ ਲਓ। ਆਪਾਂ ਨਾ ਛੋਟੇ ਛੋਟੇ ਬਣਾ ਕੇ ਆਪਾਂ ਪੂਰੀ ਪੈਨ ਨੂੰ ਭਰਤਾ ਤੇ ਸਾਰੇ ਤਕਰੀਬਨ ਪੈ ਗਏ ਵਿੱਚ ਇਹਦੇ ਆਪਣੇ ਕੋਫਤੇ। ਤੇ ਹੁਣ ਆਪਾਂ ਇਹਨਾਂ ਨੂੰ, ਆਪਣਾ ਗੈਸ ਨਾ ਸਲੋ ਤੋਂ ਮੀਡੀਅਮ ਹੈ, ਤੇ ਆਪਾਂ ਹੁਣ ਇਸ ਤੋਂ ਥੋੜ੍ਹੇ ਜਿਹੇ ਪੱਕ ਗਏ ਜਦੋਂ, ਫਿਰ ਆਪਾਂ ਇਹਨੂੰ ਪਲਸ ਪਾਸਾ ਪਲਟ ਦਿਆਂਗੇ ਇਹਨਾਂ ਦਾ। ਹਾਂਜੀ, ਆਪਾਂ ਨਾ ਥੋੜ੍ਹਾ ਜਿਹਾ ਇਹਨੂੰ ਹਿਲਾ ਲਿਆ ਤੇ ਹੌਲੀ ਹੌਲੀ ਹਿਲਾਇਓ, ਕਿਉਂਕਿ ਗਰਮ ਤੇਲ ਉੱਤੇ ਵੀ ਨਾ ਪੈ ਜੇ। ਤੇ ਇਸ ਤਰ੍ਹਾਂ ਹਿਲਾਤੀਆਂ ਨਾ, ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਪੱਕਣ ਦਿਆਂ, ਫਿਰ ਆਪਾਂ ਪਾਸਾ ਪਲਟ ਦਿਆਂਗੇ ਇਹਨਾਂ ਦਾ। ਹੁਣ ਜੀ ਆਪਾਂ ਇਹਨਾਂ ਦਾ ਨਾ ਸਾਈਡ ਬਦਲ ਦਿੰਨੇ ਆ ਇਸ ਤਰ੍ਹਾਂ ਕਰਕੇ, ਤੇ ਕੋਫਤੇ ਆਪਣੇ ਬਹੁਤ ਹੀ ਵਧੀਆ ਤਿਆਰ ਹੋ ਗਏ ਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰਿਆਂ ਨੂੰ ਹੀ ਬਦਲ ਦਿਆਂਗੇ ਨਾ, ਦੂਜੀ ਸਾਈਡ ਵੀ ਪੱਕ ਜਾਣਗੇ ਇਹ। ਆਪਣੇ ਕੋਫਤੇ ਨਾ ਬਣ ਕੇ ਹੋ ਗਏ ਤਿਆਰ ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਆਪਾਂ ਸਾਰੇ ਇੱਕ ਵਾਰੀ ਚ ਪੈ ਗਏ ਸੀ। ਹੁਣ ਇੱਧਰ ਆਪਾਂ ਛਾਣਨੀ ਚ ਕੱਢ ਦਿਆਂਗੇ, ਜਿਹੜਾ ਐਕਸਟਰਾ ਤੇਲ ਹੈ ਨਾ ਉਹ ਛਾਣਨੀ ਚ ਨਿਕਲੀ ਜਾਊਗਾ ਤੇ ਆਪਾਂ ਉਹਨਾਂ ਟਾਈਮ ਦਹੀਂ ਦੀ ਤਿਆਰੀ ਕਰਾਂਗੇ ਆਪਾਂ।
ਹੁਣ ਨਾ ਆਪਾਂ ਆਹ ਕੁੱਜਾ ਲੈ ਲਿਆ ਤੇ ਬਹੁਤ ਹੀ ਵਧੀਆ ਮਿੱਟੀ ਦਾ, ਤੇ ਆਪਾਂ ਰਾਇਤੇ ਗਰਮੀਆਂ 'ਚ ਮਿੱਟੀ ਦੇ ਕੁੱਜਿਆਂ 'ਚ ਹੀ ਪਾਈਏ ਤਾਂ ਬਹੁਤ ਠੰਡਾ ਰਹਿੰਦਾ ਨਾਲੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਦਹੀਂ ਪਾਵਾਂਗੇ, ਜਿੰਨੀ ਆਪਾਂ ਨੂੰ ਜ਼ਰੂਰਤ ਹੈ ਉਨੀ ਪਾਵਾਂਗੇ। ਤੇ ਆਪਾਂ ਨੇ ਇਹਨੂੰ ਫੈਂਟਦੇ ਨਹੀਂ, ਕਿਉਂਕਿ ਛਾਣਨੀ ਨਾਲ ਹੀ ਬਹੁਤ ਵਧੀਆ ਫੈਂਟਿਆ ਜਾਂਦਾ ਇਹ, ਤੇ ਬਹੁਤ ਹੀ ਕਰੀਮੀ ਜਿਹੀ ਬਣ ਜਾਂਦੀ ਦਹੀਂ। ਇਸ ਤਰ੍ਹਾਂ ਕਰਕੇ ਇਹਨੂੰ ਵਿੱਚ ਛਾਣ ਦਿਆਂਗੇ। ਆ ਲਓ, ਹੁਣ ਆਪਣੀ ਨਾ ਦੇਖੋ ਦਹੀਂ ਫੈਂਟਣ ਦੀ ਕੋਈ ਵੀ ਜ਼ਰੂਰਤ ਨਹੀਂ ਪਈ ਤੇ ਬਹੁਤ ਹੀ ਵਧੀਆ ਬਣ ਗਈ। ਤੇ ਹੁਣ ਨਾ ਥੋੜ੍ਹੀ ਜਿਹੀ ਗਾੜ੍ਹੀ ਹੈਗੀ ਹੈ, ਸੰਘਣੀ ਹੈ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਕਿਉਂਕਿ ਜਦੋਂ ਆਪਾਂ ਕੋਫਤੇ ਪਾਏ ਨਾ ਵਿੱਚ ਇਹਦੇ, ਤੇ ਇਹ ਗਾੜ੍ਹਾ ਦਹੀਂ ਨੇ ਹੋਰ ਹੋ ਜਾਣਾ, ਤੇ ਫਿਰ ਆਪਾਂ ਦਹੀਂ ਪਾ ਸਕਦੇ ਹਾਂ। ਦਹੀਂ ਬਿਲਕੁਲ ਵੀ ਖੱਟਾ ਨਹੀਂ ਸੀਗਾ, ਥੋੜ੍ਹਾ ਜਿਹਾ ਆਪਾਂ ਨੇ ਇੰਨਾ ਦਹੀਂ ਸਾਨੂੰ ਵਾਧੂ ਹੈ, ਤਿੰਨ ਚਾਰ ਮੈਂਬਰ ਖਾ ਲੈਣਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਕਾਲਾ ਨਮਕ ਪਾਵਾਂਗੇ ਆਪਾਂ ਨਾ, ਦੂਸਰਾ ਨਮਕ ਨਹੀਂ ਪਾਉਂਦੇ ਜਿਹੜਾ ਆਪਾਂ ਰੋਜ਼ ਵਰਤਦੇ ਹਾਂ, ਕਾਲਾ ਪਾਵਾਂਗੇ ਤੇ ਬਹੁਤ ਹੀ ਵਧੀਆ ਰਾਇਤਾ ਬਣਦਾ। ਤੇ ਇਹ ਨਾਲੇ ਇਹਦੇ ਨਾਲ ਕੋਈ ਗੈਸ ਤੇਜ਼ਾਬ ਵੀ ਨਹੀਂ ਬਣਦਾ ਗਾ ਕਾਲੇ ਨਮਕ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇੱਕ ਤਾਂ ਆਪਣਾ ਭੁੰਨਿਆ ਜੀਰਾ ਤੇ ਕਾਲੀ ਮਿਰਚ ਤੇ ਹਰੀ ਮਿਰਚ, ਇਹ ਪਾ ਦਿਆਂਗੇ ਆਪਾਂ। ਲਾਲ ਮਿਰਚ ਨਹੀਂ ਪਾਉਂਦੇ, ਕਾਲੀ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਕੋਫਤੇ ਪਾਵਾਂਗੇ, ਉਹ ਮਾੜੇ ਠੰਡੇ ਹੋ ਗਏ ਨਾ ਜਦੋਂ, ਉਦੋਂ ਪਾਵਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਕੋਫਤੇ ਪਾ ਦਿੰਦੇ ਹਾਂ। ਪਹਿਲਾਂ ਆਪਾਂ ਛਾਣਨੀ 'ਚ ਕੱਢਿਆ ਸੀ, ਐਕਸਟਰਾ ਤੇਲ ਨਿਕਲ ਗਿਆ। ਫਿਰ ਆਪਾਂ ਨਾ ਪੇਪਰ ਜੇ 'ਤੇ ਪਾਤਾ, ਜਿਹੜੇ ਆਪਣੇ ਨੈਪਕਿਨ ਜਿਹੇ ਹੁੰਦੇ ਉਹਨਾਂ 'ਤੇ ਪਾਇਆ ਤੇ ਸਾਰਾ ਤੇਲ ਸੋਖ ਲਿਆ। ਹੁਣ ਤੇਲ ਇਹਨਾਂ ਵਿੱਚ ਬਿਲਕੁਲ ਵੀ ਨਹੀਂ। ਹੁਣ ਆਪਾਂ ਛੋਟੇ ਤਾਂ ਬਣਾਏ ਸੀ, ਆਪਾਂ ਸਾਬਤੇ ਪਾਵਾਂਗੇ। ਜੇ ਵੱਡੇ ਪਾਵਾਂਗੇ ਬਣਾਵਾਂਗੇ ਤੇ ਫਿਰ ਆਪਾਂ ਨੂੰ ਤੋੜ ਕੇ ਪਾਉਣੇ ਪੈਣਗੇ। ਆਪਾਂ ਸਾਰੇ ਨਹੀਂ ਪਾ ਰਹੇ, ਥੋੜ੍ਹੇ ਜਿਹੇ ਰੱਖ ਲਾਂਗੇ, ਜ਼ਿਆਦੇ ਹੋਣਗੇ। ਹੁਣ ਆਪਾਂ ਇਸ ਤਰ੍ਹਾਂ ਕਰਕੇ ਵਿੱਚ ਮਿਲਾ ਦਿਆਂਗੇ। ਹੁਣ ਆਪਾਂ ਉੱਤੋਂ ਥੋੜ੍ਹਾ ਜਿਹਾ ਡੈਕੋਰੇਟ ਕਰਾਂਗੇ ਇਹਨੂੰ। ਹੁਣ ਆਪਾਂ ਇਹਦੇ ਵਿੱਚ ਹੈ ਨਾ ਪੁਦੀਨੇ ਦੇ ਪੱਤੇ ਪਾ ਦਿਆਂਗੇ। ਪੁਦੀਨਾ ਵੀ ਠੰਡਾ ਹੁੰਦਾ, ਆਪਣੇ ਸਰੀਰ ਵਾਸਤੇ ਬਹੁਤ ਹੀ ਚੰਗਾ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਪੁਦੀਨੇ ਦੇ ਪੱਤੇ ਪਾ ਤੇ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਗਰਮੀ ਦਾ ਸੀਜ਼ਨ ਆ ਤੇ ਜ਼ਰੂਰ ਬਣਾ ਕੇ ਖਾਇਓ, ਤੇ ਬਹੁਤ ਹੀ ਟੇਸਟੀ ਬਣਦਾ ਆਪਣਾ ਕੱਦੂ ਦੇ ਕੋਫਤਿਆਂ ਦਾ ਰਾਇਤਾ। ਤੇ ਅਸੀਂ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।